ਪ੍ਰਦੀਪ ਮਿਸ਼ਰਾ ਨੇ ਮੈਨੂੰ ਆਪਣੀ ਗੱਡੀ 'ਚ ਬਿਠਾਇਆ ਅਤੇ ਉਹ ਮੈਨੂੰ ਰੈੱਡ ਮੈਂਗੋ ਲੈ ਕੇ ਕਹਿੰਦੇ ਇੱਥੇ ਤੁਹਾਡੀ ਇੰਟਰਵਿਊ ਹੈ। ਅਤੇ ਉਸ ਤੋਂ ਬਾਅਦ ਮੈਂ ਵਾਸ਼ਰੂਮ ਜਾਣਾ ਸੀ, ਮੈਂ ਵਾਸ਼ਰੂਮ ਗਈ ਅਤੇ ਉਸ ਤੋਂ ਬਾਅਦ ਉਹ ਪ੍ਰਦੀਪ ਮਿਸ਼ਰਾ ਬਾਹਰ ਖੜ੍ਹੇ ਸੀਗੇ।
ਜੀ।
ਉਹਨਾਂ ਨੇ ਮੈਨੂੰ ਕਿਹਾ ਕਿ ਮੈਡਮ ਕੋਕ ਲਵੋ ਤੁਸੀਂ।
ਠੀਕ ਹੈ।
ਮੈਂ ਕੋਲਡ ਡਰਿੰਕ ਲਈ ਅਤੇ ਉਸ ਤੋਂ ਬਾਅਦ ਕੋਲਡ ਡਰਿੰਕ ਲੈਣ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਹੈਗਾ, ਕਿਉਂਕਿ ਮੇਰੇ ਪੇਨ ਹੋ ਰਹੀ ਹੈ, ਮੇਰੀ ਪੂਰੀ ਬੋਡੀ ਦੇ ਵਿੱਚ ਪੇਨ ਹੈ, ਮੇਰੇ ਮਾਰਕਸ ਹੈ।
ਠੀਕ ਹੈ। ਠੀਕ ਹੈ।
ਕੋਲਡ ਡਰਿੰਕ ਪੀਣ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ, ਮੈਂ ਮੈਨੂੰ ਮਤਲਬ ਨੀ- ਨੀਂਦ ਵਿੱਚ ਸੀ।
ਬੇਹੋਸ਼ ਹੋ ਗਏ।
ਤੋਂ ਬਾਅਦ ਮੈਨੂੰ ਨਾ ਪ੍ਰਦੀਪ ਮਿਸ਼ਰਾ ਨੇ ਕਿਹਾ ਕਿ ਤੂੰ ਮੇਰੇ ਨਾਲ ਥੋੜ੍ਹਾ ਮੈਨੇਜ ਕਰ, ਮਤਲਬ ਆਪਣੀ ਕੰਪਨੀ ਦੇ ਵਿੱਚ ਵਧੀਆ ਸੈਲਰੀ 'ਤੇ ਨੌਕਰੀ ਵੀ ਦਵਾਵਾਂਗਾ, ਇੱਕ ਲੱਖ ਤੇਰੀ ਸੈਲਰੀ ਹੋਏਗੀ, ਲੱਖ ਦੇ ਕਰੀਬ, ਅਤੇ ਤੈਨੂੰ ਇੱਕ ਗੱਡੀ ਵੀ ਦਿੱਤੀ ਜਾਏਗੀ ਨਾਲ।
ਠੀਕ ਹੈ। ਠੀਕ ਹੈ। ਠੀਕ ਹੈ।
ਕੋਈ ਜਵਾਬ ਨਹੀਂ ਦਿੱਤਾ ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਮੇਰੇ ਨਾਲ ਕੀ ਹੋਇਆ।
ਜੀ। ਜੀ।
ਅਤੇ ਫਿਰ ਉਸ ਤੋਂ ਬਾਅਦ ਉਹਨੇ ਆਪਣੇ ਵੋਲਟ ਵਿੱਚੋਂ ਪੈਸੇ ਕੱਢੇ ਅਤੇ ਉਹਨੇ ਕੁਝ ਪੈਸੇ ਮੇਰੇ ਪਰਸ ਵਿੱਚ ਪਾ ਦਿੱਤੇ।
ਕਿੱਥੋਂ ਆਏ ਹੋ?
ਮੈਂ ਅਨੰਦਪੁਰ ਸਾਹਿਬ ਤੋਂ ਆਈ ਹਾਂ, ਲੁਧਿਆਣੇ।
ਅੱਛਾ ਜੀ, ਕੀ ਹੋਇਆ ਕੀ ਹੈ ਜਿਹੜਾ ਤੁਸੀਂ ਅੱਜ ਮੀਡੀਆ ਵੀ ਤੁਹਾਡੇ ਕੋਲ ਆਈ ਹੈ ਔਰ ਤੁਸੀਂ ਸਿਵਲ ਹਸਪੀਟਲ ਐਡਮਿਟ ਹੋ, ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਮੈਂ ਅਨੰਦਪੁਰ ਸਾਹਿਬ ਤੋਂ ਲੁਧਿਆਣੇ ਜੋਬ ਦੇ ਲਈ ਆਈ ਸੀਗੀ।
ਲੁਧਿਆਣੇ ਕਿਹੜੀ ਜਗ੍ਹਾ ਰਹਿੰਦੇ ਹੋ?
ਲੁਧਿਆਣੇ ਸ਼ਿਮਲਾਪੁਰੀ।
ਅੱਛਾ।
ਅਤੇ ਮੈਂ ਜੋਬ ਦੇ ਲਈ ਆਈ ਸੀਗੀ।
ਸ਼ਿਮਲਾਪੁਰੀ ਕਿਹਦੇ ਕੋਲ ਰਹਿੰਦੇ ਸੀ?
ਦਾਦੀ ਕੋਲ।
ਅੱਛਾ ਜੀ।
ਅਤੇ ਮੈਂ ਇੱਥੇ ਜੋਬ ਦੇ ਲਈ ਆਈ ਸੀਗੀ ਅਤੇ ਮੈਂ ਆਪਣੇ ਮੇਰੇ ਨੋਨ ਵਿੱਚ ਹੈ ਮੇਰੇ ਭਈਆ ਏ, ਅਤੇ ਮੈਂ ਉਹਨਾਂ ਨੂੰ ਜੋਬ ਦੇ ਲਈ ਕਿਹਾ ਸੀਗਾ ਕਿ ਮੈਨੂੰ ਕੋਈ ਜੋਬ ਪਤਾ ਕਰ ਦਿਉ।
ਜੀ। ਜੀ। ਜੀ।
ਅਤੇ ਉਹਨਾਂ ਨੇ ਮੈਨੂੰ ਸਪੋਰਟ ਕਿੰਗ ਦੇ ਜੀ ਐਮ ਦੇ ਨਾਂ ਦਾ ਨੰਬਰ ਦਿੱਤਾ ਸੀਗਾ।
ਕੀ ਨਾਮ ਹੈ ਜੀ ਉਹਦਾ?
ਜੀ ਐਮ ਦਾ ਨਾਮ ਹੈ ਪ੍ਰਦੀਪ ਮਿਸ਼ਰਾ।
ਜੀ।
ਉਹਦਾ ਨੰਬਰ ਦਿੱਤਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਓ ਜੋਬ ਲਈ।
ਜੀ। ਇਹ ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
ਇਸ ਗੱਲ ਨੂੰ ਪੰਦਰਾਂ ਵੀਹ ਦਿਨ ਹੋ ਗਏ ਨੇ।
ਮਤਲਬ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਤੁਹਾਨੂੰ
ਜੋਬ ਦੇ ਲਈ ਨੰਬਰ ਆਇਆ ਸੀ ਮੇਰੇ ਕੋਲ।
ਜੀ।
ਅਤੇ ਉਸ ਤੋਂ ਬਾਅਦ ਮੈਂ ਮੇਰੀ ਦੋ ਤਿੰਨ ਦਿਨਾਂ ਦੇ ਵਿੱਚ ਹੀ ਇੰਟਰਵਿਊ ਉਹਨਾਂ ਨੇ, ਪ੍ਰਦੀਪ ਮਿਸ਼ਰਾ ਨੇ ਫਾਈਨਲ ਕਰ ਦਿੱਤੀ।
ਜੀ।
ਅਤੇ ਉਹ ਇੰਟਰਵਿਊ ਦੇ ਲਈ ਮੈਨੂੰ ਚੰਡੀਗੜ੍ਹ ਰੋਡ 'ਤੇ ਬੁਲਾਇਆ ਗਿਆ।
ਜੀ।
ਮੈਂ ਇੰਟਰਵਿਊ ਦੇ ਆਈ ਉੱਥੇ।
ਕਿਸ ਨੇ ਇੰਟਰਵਿਊ ਦਿੱਤੀ ਸੀ ਤੁਹਾਡੀ?
ਉੱਥੇ ਕੋਈ ਕਮਲ ਕਮਲ ਸੋਂਦੀ ਇਹ ਨਾਮ ਦਾ ਕੋਈ।
ਮਤਲਬ ਉਸ ਉਸ ਕੰਪਨੀ ਦਾ ਇੱਕ ਵਰਕਰ ਸੀ ਜਿਹਨੇ ਲਿੱਤੀ ਤੁਹਾਡੀ?
ਕੰਪਨੀ ਹੋਰ ਕੋਈ ਸੀਗੀ, ਉਹ ਨਹੀਂ ਸੀਗੀ।
ਅੱਛਾ, ਉਹਦਾ ਉਹਨੇ ਇੰਟਰਵਿਊ ਦਿੱਤਾ, ਠੀਕ ਹੈ।
ਅਤੇ ਉੱਥੇ ਮੇਰਾ ਉਹਨਾਂ ਨੇ ਇੰਟਰਵਿਊ ਲਿਆ ਅਤੇ ਉਹ ਮੈਨੂੰ ਕਹਿੰਦੇ ਕਿ ਅਸੀਂ ਪ੍ਰਦੀਪ ਮਿਸ਼ਰਾ ਨੂੰ ਇਨਫੋਰਮ।
ਤੁਹਾਡੀ ਤੁਹਾ- ਤੁਹਾਡੀ ਗੱਲ ਪ੍ਰਦੀਪ ਮਿਸ਼ਰਾ ਨਾਲ ਹੋਈ ਸੀ ਇੰਟਰਵਿਊ ਵਾਸਤੇ? ਤੇ ਪ੍ਰਦੀਪ ਮਿਸ਼ਰਾ ਨੇ ਅੱਗੇ ਕਿਸੇ ਹੋਰ ਨੂੰ ਕਹਿਤਾ?
ਹਾਂਜੀ। ਅੱਗੋਂ ਕਿਸੇ ਹੋਰ ਨੂੰ ਕਹਿ ਦਿੱਤਾ।
ਠੀਕ ਹੈ, ਠੀਕ ਠੀਕ ਹੈ। ਉਸ ਤੋਂ ਬਾਅਦ?
ਅਤੇ ਉਹਨਾਂ ਨੇ ਮੇਰਾ ਇੰਟਰਵਿਊ ਲਿਆ। ਮੈਂ ਉਹਨਾਂ ਨੂੰ ਪੁੱਛਿਆ ਕਿ ਸਰ ਮੈਂ ਕਦੋਂ ਤੋਂ ਜੁਆਇਨ ਕਰਾਂ?
ਜੀ।
ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਪ੍ਰਦੀਪ ਮਿਸ਼ਰਾ ਨੂੰ ਇਨਫੋਰਮ ਕਰ ਦਾਂਗੇ, ਤੁਸੀਂ ਉਹਨਾਂ ਤੋਂ ਕਨਫਰਮੇਸ਼ਨ ਲੈ ਲਿਓ।
ਜੀ। ਜੀ। ਜੀ।
ਅਤੇ ਫਿਰ ਉਸ ਤੋਂ ਬਾਅਦ ਮੈਨੂੰ ਕੋਈ ਕੋਈ ਰਿਵਿਊ ਨਹੀਂ ਮਿਲਿਆ, ਕੋਈ ਰਿਵਰਟ ਨਹੀਂ ਆਇਆ ਜੋਬ ਦਾ।
ਜੀ।
ਅਤੇ ਫਿਰ ਮੈਨੂੰ ਪ੍ਰਦੀਪ ਮਿਸ਼ਰਾ, ਮਤਲਬ ਮੈਂ ਉਹਨਾਂ ਨੂੰ ਇੱਕ ਵਾਰੀ ਕਾਲ ਕੀਤੀ, ਮੈਂ ਕਿਹਾ ਸਰ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ।
ਤੁਸੀਂ ਕਦੋਂ ਕਾਲ ਕੀਤੀ ਸੀ ਉਹਨੂੰ?
ਮੈਂ ਉਹਨਾਂ ਨੂੰ ਉਸ ਤੋਂ ਹਫ਼ਤਾ ਹਫ਼ਤਾ ਬਾਅਦ ਕੀਤੀ ਸੀ ਕਾਲ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਉਹ ਕਹਿੰਦੇ ਕਿ ਉਹ ਦੱਸ ਦੇਣਗੇ।
ਠੀਕ ਹੈ।
ਅਤੇ ਫਿਰ ਮੈਨੂੰ ਉੱਥੋਂ ਦੀ ਕਨਫਰਮੇਸ਼ਨ ਆਈ ਕਿ ਕਹਿੰਦੇ ਕਿ ਤੁਸੀਂ ਪੰਜ ਤਰੀਕ ਤੋਂ ਜੁਆਇਨ ਕਰ ਲਿਓ।
ਅੱਜ ਦੀ ਪੰਜ ਹੁਣ ਆਈ ਹੈ। ਠੀਕ ਹੈ।
ਹਾਂਜੀ, ਮਤਲਬ ਉਹ ਤੋਂ ਮੈਂ ਥੋੜ੍ਹੇ ਦਿਨ ਬਾਅਦ ਉਹਨਾਂ ਨੂੰ ਕਾਲ ਕੀਤੀ ਅਤੇ ਮੈਨੂੰ ਉਹਨਾਂ ਨੇ ਪੰਜ, ਮੈਂ ਕਿਹਾ ਸਰ ਮੈਂ ਪੰਜ ਤਰੀਕ ਨੂੰ ਨਹੀਂ ਆ ਸਕਦੀ, ਐਕਚੁਅਲੀ ਮੈਂ ਜਿੱਥੇ ਜੋਬ ਕਰਦੀ ਪਈ ਹਾਂ।
ਠੀਕ ਹੈ। ਜੀ। ਇਹ ਪੰਜ ਮਹੀਨਾ ਕਿਹੜਾ ਸੀ ਪੰਜ?
ਪੰਜ ਸਤੰਬਰ ਨੂੰ ਕਰਨ ਵਾਸਤੇ ਕਿਹਾ ਸੀ, ਪਰ ਮੈਂ ਕਿਹਾ ਸਰ, ਮੈਂ ਹਾਲੇ ਜੁਆਇਨ ਨਹੀਂ ਕਰ ਸਕਦੀ, ਮੇਰੀ ਨਾ ਜਿਹੜੀ ਜੋਬ ਚੱਲਦੀ ਪਈ ਆ ਉੱਥੇ ਪੰਦਰਾਂ ਤਰੀਕ ਨੂੰ ਮਹੀਨਾ ਹੋਇਆ।
ਪੰਜ ਸਤੰਬਰ ਨੂੰ ਜੁਆਇਨ ਕਰਨਾ ਸੀ ਤੁਹਾਨੂੰ ਕਿਹਾ ਗਿਆ ਸੀ। ਠੀਕ ਹੈ। ਠੀਕ ਹੈ। ਕਿਸ ਚੀਜ਼ ਦੀ ਜੋਬ ਕਰ ਰਹੇ ਸੀ ਤੁਸੀਂ?
ਮੈਂ ਉੱਥੇ ਸਾਹਿਬ ਐਮਬਰੋਇਡਰੀ ਕਲੋਕ ਟਾਵਰ ਦੇ ਵਿੱਚ ਜੋਬ ਕਰਦੀ ਸੀ, ਅਕਾਊਂਟਸ ਦੇ ਰਿਲੇਟਿਡ।
ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਮੈਂ ਕਿਹਾ ਕਿ ਮੈਂ ਪੰਜ ਤਰੀਕ ਨੂੰ ਨਹੀਂ ਆ ਸਕਦੀ ਕਿਉਂਕਿ ਮੇਰਾ ਪੰਦਰਾਂ ਤਰੀਕ ਨੂੰ ਮਹੀਨਾ ਪੂਰਾ ਹੁੰਦਾ ਅਤੇ ਮੇਰੇ ਪੈਸੇ ਨਹੀਂ ਮੈਨੂੰ ਮਿਲਣਗੇ ਉੱਥੋਂ ਦੀ, ਮੇਰੀ ਸੈਲਰੀ ਰੋਕ ਲੈਣਗੇ ਉਹ।
ਹੂੰ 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 ਹੂੰ
ਅਤੇ ਫਿਰ ਉਹ ਕਹਿੰਦੇ ਕਿ ਠੀਕ ਹੈ, ਤੁਸੀਂ ਆਫਟਰ ਫਿਫਟੀਨ ਜੁਆਇਨ ਕਰ ਲੈਣਾ।
ਜੀ।
ਅਤੇ ਆਫਟਰ ਫਿਫਟੀਨ ਤੋਂ ਬਾਅਦ ਮੈਨੂੰ ਕਮਲ ਸੋਂਦੀ, ਜਿੱਥੇ ਮੇਰੀ ਇੰਟਰਵਿਊ ਹੋਈ ਸੀ, ਮੈਨੂੰ ਉਹਨਾਂ ਦਾ ਪਰਸੋਂ ਮੈਸੇਜ ਆਇਆ, ਪਰਸੋਂ ਚੌਥ WhatsApp 'ਤੇ ਮੈਸੇਜ ਆਇਆ ਅਤੇ ਇੱਕ ਕਾਲ ਆਈ ਸੀਗੀ ਪਹਿਲਾਂ, ਮਿਸ ਕਾਲ ਆਈ ਸੀਗੀ ਅਤੇ ਮੈਂ ਉਹਨਾਂ ਨੂੰ ਬੈਕ ਕਾਲ ਕੀਤੀ।
ਜੀ, WhatsApp 'ਤੇ ਮੈਸੇਜ ਆਇਆ? ਜੀ। ਜੀ ਜੀ। ਜੀ।
ਉਹ ਕਹਿੰਦੇ ਤੁਹਾਨੂੰ ਅਸੀਂ ਮੈਸੇਜ ਪਾਇਆ ਏ ਅਤੇ ਤੁਸੀਂ ਪ੍ਰਦੀਪ ਮਿਸ਼ਰੇ ਨਾਲ ਕੰਟੈਕਟ ਕਰ ਲੈਣਾ।
ਜੀ। ਠੀਕ ਹੈ।
ਅਤੇ ਉਹ ਮੈਸੇਜ ਦੇ ਵਿੱਚ ਲਿਖਿਆ ਸੀਗਾ ਕਿ ਤੁਹਾਡੀ ਡਾਕੂਮੈਂਟ ਇਨਕੁਆਇਰੀ ਹੋਏਗੀ ਕਿ ਤੁਸੀਂ ਆ ਜਾਣਾ।
ਜੀ। ਜੀ ਜੀ।
ਅਤੇ ਮੈਂ ਮੈਂ ਮੈਨੂੰ ਪ੍ਰਦੀਪ ਮਿਸ਼ਰਾ ਉਹਨਾਂ ਦਾ ਉਹਦਾ ਕਾਲ ਆਇਆ ਅਤੇ ਉਹਨਾਂ ਨੇ ਮੈਨੂੰ ਲੋਕੇਸ਼ਨ ਭੇਜੀ ਕਿ ਤੁਸੀਂ ਦੋਰਾਹੇ ਰੋਡ 'ਤੇ ਆ ਜਾਓ।
ਠੀਕ ਹੈ।
ਅਤੇ ਉਹਨਾਂ ਨੇ ਮੈਨੂੰ ਦੋਰਾਹੇ ਰੋਡ 'ਤੇ ਬੁਲਾਇਆ, ਦੋਰਾਹੇ ਬੁਲਾਇਆ।
ਕਿਸ ਦਿਨ ਬੁਲਾਇਆ ਸੀ?
ਇਹ ਮੈਂ ਕੱਲ੍ਹ ਗਈ ਸੀਗੀ, ਕੱਲ੍ਹ ਤੇਰ੍ਹਾਂ ਤਰੀਕ ਨੂੰ।
ਕੱਲ੍ਹ ਦੁਰਾਹੇ ਗਏ ਤੁਸੀਂ? ਕਾਹਤੇ ਗਏ ਸੀ, ਕਿਹਦੇ ਨਾਲ ਗਏ ਸੀ?
ਮੈਂ ਉਬਰ ਕਰਵਾ ਕੇ ਗਈ ਸੀਗੀ ਅਤੇ ਉਹ ਮੈਨੂੰ ਮੈਨੂੰ ਲੁਧਿਆਣੇ ਦਾ ਇੰਨਾ ਪਤਾ ਨਹੀਂ ਹੈਗਾ ਅਤੇ ਮੈਂ ਉਬਰ ਕਰਵਾ ਕੇ ਗਈ ਸੀਗੀ।
ਠੀਕ ਹੈ। ਠੀਕ ਹੈ। ਜੀ।
ਅਤੇ ਮੈਂ ਗਈ ਅਤੇ ਉੱਥੇ ਇਹਨਾਂ ਨੇ ਮੈਂ ਉਹ ਉਹ ਪ੍ਰਦੀਪ ਮਿਸ਼ਰਾ ਨੇ ਮੈਨੂੰ ਆਪਣੀ ਗੱਡੀ 'ਚ ਬਿਠਾਇਆ।
ਜੀ।
ਉਸ ਤੋਂ ਬਾਅਦ ਉੱਥੇ ਘੁਮਾ ਘੁਮੂ ਕੇ ਫਿਰ ਮੈਨੂੰ ਉੱਥੇ ਰੈੱਡ ਮੈਂਗੋ ਲੈ ਕੇ ਗਿਆ।
ਜਦੋਂ ਘੁਮਾਉਂਦਾ ਸੀਗਾ ਤੁਹਾਨੂੰ, ਜਦੋਂ ਜਿਸ ਜਿਸ ਸਮਾਂ ਨੇ ਘੁਮਾਇਆ, ਘੰਟਾ, ਦੋ ਘੰਟੇ, ਪੰਦਰਾਂ ਮਿੰਟ, ਜਿੰਨਾ ਵੀ ਸਮਾਂ ਘੁਮਾਇਆ?
ਨਹੀਂ, ਪੰਜ ਦਸ ਦਸ ਕੁ ਮਿੰਟ, ਦਸ ਪੰਦਰਾਂ ਮਿੰਟ।
ਦਸ ਮਿੰਟ। ਉਸ ਟਾਈਮ ਕੋਈ ਗੱਲਬਾਤ ਕੀਤੀ ਉਹਨੇ?
ਨਹੀਂ, ਕੋਈ ਗੱਲ ਨਹੀਂ ਹੋਈ।
ਠੀਕ ਹੈ, ਫਿਰ ਤੁਹਾਨੂੰ ਕਿੱਥੇ ਲੈ ਗਿਆ?
ਅਤੇ ਉਹ ਮੈਨੂੰ ਰੈੱਡ ਮੈਂਗੋ ਲੈ ਕੇ ਕਹਿੰਦੇ ਇੱਥੇ ਤੁਹਾਡੀ ਇੰਟਰਵਿਊ ਹੈ।
ਠੀਕ ਹੈ।
ਅਤੇ ਮੈਂ ਉੱਥੇ ਉੱਥੇ ਮੈਨੂੰ ਰੋਕਿਆ, ਮਤਲਬ ਉੱਥੇ ਗਏ ਅਤੇ ਉਸ ਤੋਂ ਬਾਅਦ ਮੈਂ ਵਾਸ਼ਰੂਮ ਜਾਣਾ ਸੀ, ਮੈਂ ਵਾਸ਼ਰੂਮ ਗਈ ਅਤੇ ਉਸ ਤੋਂ ਬਾਅਦ ਉਹ ਪ੍ਰਦੀਪ ਮਿਸ਼ਰਾ ਬਾਹਰ ਖੜ੍ਹੇ ਸੀਗੇ, ਖੜ੍ਹਾ ਸੀਗਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆ ਜਾਓ ਅੰਦਰ।
ਜੀ। ਜੀ। ਜੀ।
ਉਹ ਮੈਨੂੰ ਲੈ ਗਏ ਕਿਤੇ, ਕੋਈ ਗੱਲ ਨਹੀਂ, ਕੋਈ ਕੁਛ ਨਹੀਂ, ਉਹ ਮੈਨੂੰ ਸਿੱਧਾ ਲੈ ਗਏ ਅੰਦਰ, ਕਹਿੰਦੇ ਤੁਸੀਂ ਇੱਥੇ ਬੈਠੋ।
ਠੀਕ। ਕਮਰੇ 'ਚ ਕਿੱਥੇ ਲੈ ਗਏ?
ਉੱਥੇ ਰੂਮ ਲਿਆ ਸੀ ਉਹਨਾਂ ਨੇ ਕੋਈ, ਮੈਨੂੰ ਨਹੀਂ ਪਤਾ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ।
ਕਹਿੰਦੇ ਇੱਥੇ, ਮੈਂ ਕਿਹਾ ਸਰ ਇਹ ਇੰਟਰਵਿਊ ਵਾਲਾ ਤਾਂ ਹੈ ਨਹੀਂ ਗਾ।
ਹੂੰ।
ਅਤੇ ਕਹਿੰਦੇ ਨਹੀਂ, ਕਹਿੰਦੇ ਇੱਥੇ ਹੀ ਇੰਟਰਵਿਊ ਹੋਏਗੀ।
ਅਤੇ ਕਾਰ ਦੇ ਵਿੱਚ ਪ੍ਰਦੀਪ ਮਿਸ਼ਰਾ ਇਕੱਲਾ ਸੀ ਜਾਂ ਡਰਾਈਵਰ ਵੀ ਸੀ ਉਹਦਾ?
ਅਤੇ ਇਕੱਲਾ ਪ੍ਰਦੀਪ ਮਿਸ਼ਰਾ ਸੀਗਾ ਅਤੇ ਉਹੀ ਡਰਾਈਵ ਕਰ ਰਿਹਾ ਸੀਗਾ।
ਠੀਕ ਹੈ। ਠੀਕ ਹੈ, ਫਿਰ ਤੁਹਾਨੂੰ ਲੈ ਗਿਆ ਕਮਰੇ 'ਚ ਫਿਰ?
ਅਤੇ ਮੈਂ ਕਹਿੰਦੇ ਕਹਿੰਦੇ ਕਿ ਇੱਥੇ ਹੀ ਸਰ ਆਉਣਗੇ ਜਿਨ੍ਹਾਂ ਨੇ ਇੰਟਰਵਿਊ ਲੈਣੀ ਹੈ।
ਠੀਕ ਹੈ। ਠੀਕ ਹੈ। ਇਹ ਤੁਹਾਨੂੰ ਪ੍ਰਦੀਪ ਮਿਸ਼ਰਾ ਨੇ ਕਿਹਾ, ਕਿਸੇ ਹੋਰ ਨੇ ਇੰਟਰਵਿਊ ਲੈਣੀ?
ਅਤੇ ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਨਾ ਫਿਰ ਉਹਨਾਂ ਨੇ ਮਤਲਬ ਉਹ ਇੱਕ ਕੋਕ, ਮੈਂ ਮਤਲਬ ਹੈਂਡ ਵਾਸ਼ ਕਰਨ ਗਈ ਤਾਂ ਅੰਦਰ ਦੇਖਿਆ ਤਾਂ ਕੋਕ ਦਾ can ਪਿਆ ਸੀਗਾ ਅਤੇ ਕੋਕ ਗਲਾਸਾਂ ਦੇ ਵਿੱਚ ਪਾਈ ਹੋਈ ਸੀਗੀ।
ਠੀਕ ਹੈ। ਠੀਕ ਹੈ।
ਉਹਨਾਂ ਨੇ ਮੈਨੂੰ ਕਿਹਾ ਕਿ ਮੈਡਮ ਕੋਕ ਲਵੋ ਤੁਸੀਂ।
ਠੀਕ ਹੈ।
ਮੈਂ ਕੋਲਡ ਡਰਿੰਕ ਲਈ ਅਤੇ ਉਸ ਤੋਂ ਬਾਅਦ ਕੋਲਡ ਡਰਿੰਕ ਲੈਣ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਹੈਗਾ।
ਠੀਕ ਹੈ। ਅਤੇ ਫਿਰ ਤੁਹਾਨੂੰ ਕਿੱਦਾਂ ਪਤਾ ਤੁਹਾਡੇ ਨਾਲ ਮਤਲਬ ਰੇਪ ਵਗੈਰਾ ਹੋਇਆ?
ਹਾਂ, ਕਿਉਂਕਿ ਮੇਰੇ ਪੇਨ ਹੋ ਰਹੀ ਹੈ, ਮੇਰੀ ਪੂਰੀ ਬੋਡੀ ਦੇ ਵਿੱਚ ਪੇਨ ਹੈ, ਮੇਰੇ ਮਾਰਕਸ ਹੈ।
ਠੀਕ ਹੈ। ਠੀਕ ਹੈ, ਫਿਰ ਉਸ ਤੋਂ ਬਾਅਦ?
ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਥੋੜ੍ਹਾ ਮੈਂ ਨੋ ਮਤਲਬ ਮੈਨੂੰ ਉਹਨਾਂ ਨੇ ਉੱਦਾਂ ਜਦੋਂ ਥੋੜ੍ਹੀ ਜਿਹੀ ਮੈਂ ਉਹ ਹੋਸ਼ 'ਚ ਸੀ ਤਾਂ ਮੈਨੂੰ ਕੋਲਡ ਡਰਿੰਕ ਪੀਣ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ, ਮੈਂ ਮੈਨੂੰ ਮਤਲਬ ਨੀ ਨੀਂਦ ਵਿੱਚ ਸੀ, ਪਤਾ ਨਹੀਂ ਤੁਸੀਂ ਕਹਿ ਲਓ ਕਿ ਕੁਛ ਇੱਦਾਂ ਹੀ ਸੀ ਮੈਨੂੰ।
ਹੋਸ਼ ਆਈ? ਨਹੀਂ, ਤੁਸੀਂ ਬੇਹੋਸ਼ ਹੋ ਗਏ ਸੀਗੇ ਕੋਲਡ ਡਰਿੰਕ ਪੀਣ ਤੋਂ ਬਾਅਦ? ਬੇਹੋਸ਼ ਹੋ ਗਏ। ਠੀਕ ਹੈ। ਠੀਕ, ਚਲੋ ਠੀਕ ਹੈ, ਠੀਕ ਠੀਕ ਠੀਕ।
ਅਤੇ ਉਸ ਤੋਂ ਬਾਅਦ ਮੈਨੂੰ ਨਾ ਪ੍ਰਦੀਪ ਮਿਸ਼ਰਾ ਨੇ ਕਿਹਾ ਕਿ ਤੂੰ ਮੇਰੇ ਨਾਲ ਇੱਦਾਂ ਮਤਲਬ ਥੋੜ੍ਹਾ ਮੈਨੇਜ ਕਰ ਅਤੇ ਮੈਂ ਤੈਨੂੰ ਮਤਲਬ ਆਪਣੀ ਕੰਪਨੀ ਦੇ ਵਿੱਚ ਵਧੀਆ ਸੈਲਰੀ 'ਤੇ ਨੌਕਰੀ ਵੀ ਦਵਾਵਾਂਗਾ, ਜਿਹਦੇ ਜਿਹਦੇ 'ਤੇ ਰਿਲੇਟਿਡ ਤੈਨੂੰ ਦਸ ਮਤਲਬ ਉਹਨਾਂ ਮਤਲਬ ਇੱਕ ਲੱਖ ਤੇਰੀ ਸੈਲਰੀ ਹੋਏਗੀ, ਲੱਖ ਦੇ ਕਰੀਬ, ਅਤੇ ਤੈਨੂੰ ਇੱਕ ਗੱਡੀ ਵੀ ਦਿੱਤੀ ਜਾਏਗੀ ਨਾਲ।
ਜੀ। ਤੁਹਾਨੂੰ ਆਫਰ ਕੀਤੀਆਂ ਗਈਆਂ ਉਸ ਤੋਂ ਬਾਅਦ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਮੈਂ ਕੁਛ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਮੇਰੇ ਨਾਲ ਕੀ ਹੋਇਆ।
ਜੀ ਜੀ ਜੀ
ਅਤੇ ਫਿਰ ਉਸ ਤੋਂ ਬਾਅਦ ਉਹਨੇ ਆਪਣੇ ਵੋਲਟ ਵਿੱਚੋਂ ਪੈਸੇ ਕੱਢੇ ਅਤੇ ਉਹਨੇ ਕੁਛ ਪੈਸੇ ਮੇਰੇ ਪਰਸ ਵਿੱਚ ਪਾ ਦਿੱਤੇ।
ਠੀਕ ਹੈ। ਉਸ ਤੋਂ ਬਾਅਦ?
ਅਤੇ ਉਹਨੇ ਉਸ ਤੋਂ ਬਾਅਦ ਉਹ ਮੈਨੂੰ ਕਹਿੰਦਾ ਕਿ ਆਪਣੇ ਵਾਲ ਵਗੈਰਾ ਸੈੱਟ ਕਰ ਅਤੇ ਚੱਲ ਇੱਥੋਂ ਦੀ।
ਜੀ ਠੀਕ ਹੈ, ਫਿਰ?
ਅਤੇ ਉਹ ਲੈ ਗਿਆ ਮੈਨੂੰ, ਕਹਿੰਦਾ ਕਿ ਨਹੀਂ ਮਤਲਬ ਸਹੀ ਤਰ੍ਹਾਂ ਜਾਣਾ ਹੈ ਬਾਹਰ।
ਠੀਕ ਹੈ, ਠੀਕ ਹੈ।
ਅਤੇ ਮੈਂ ਡਰੀ ਹੋਈ ਸੀਗੀ, ਮੈਨੂੰ ਕੁਛ ਸਮਝ ਨਹੀਂ ਆਇਆ ਮੇਰੇ ਨਾਲ ਕੀ ਹੋਇਆ।
ਠੀਕ ਹੈ ਠੀਕ ਹੈ
ਅਤੇ ਮੈਂ ਜਾ ਕੇ ਗੱਡੀ ਵਿੱਚ ਬੈਠੀ, ਅੱਗੇ ਜਾ ਕੇ ਮੈਨੂੰ ਨਹੀਂ ਪਤਾ ਉਹਨੇ ਕਿਸ ਆਟੋ ਦੇ ਵਿੱਚ ਉਹਨੇ ਮੈਨੂੰ ਬਿਠਾਇਆ ਅਤੇ ਉਸ ਆਟੋ ਵਾਲੇ ਨੇ ਮੈਨੂੰ ਮਿਲਕ ਪਲਾਂਟ ਫਿਰੋਜ਼ਪੁਰ ਰੋਡ ਦੇ ਉੱਤੇ ਉਤਾਰ ਦਿੱਤਾ।
ਠੀਕ ਹੈ ਠੀਕ ਹੈ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਮੈਂ ਆਪਣੇ ਭਈਆ ਨੂੰ ਕਾਲ ਕੀਤੀ ਅਤੇ ਫਿਰ ਮੈਂ ਉਹਨਾਂ ਨੂੰ ਬੁਲਾਇਆ, ਫਿਰ ਉਹ ਮੈਨੂੰ ਇੱਥੇ ਹੋਸਪਿਟਲ ਲੈ ਕੇ ਆਏ।
ਠੀਕ ਹੈ। ਠੀਕ ਹੈ, ਤੇ ਹੁਣ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ।
ਪੁਲਿਸ ਬਿਆਨ ਲੈ ਗਈ?
ਹਾਂਜੀ, ਬਿਆਨ ਹੋ ਗਏ ਨੇ ਮੇਰਾ।
ਤੇ ਐਫ ਆਈ ਆਰ ਹੋ ਗਈ?
ਐਫ ਆਈ ਆਰ ਵੀ ਹੋ ਗਈ, ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਚਾਹੁੰਦੇ ਕੀ ਹੋ?
ਹੁਣ ਮੈਂ ਇਨਸਾਫ ਚਾਹੁੰਦੀ ਹਾਂ ਵੀ ਬਸ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜਿਹਨੇ ਮੇਰੇ ਨਾਲ ਗਲਤ ਕੀਤਾ।
ਤੇ ਤੁਸੀਂ ਮੈਰਿਡ ਹੋ?
ਹਾਂਜੀ, ਮੈਂ ਮੈਰਿਡ ਹਾਂ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਹੋਏ ਨੂੰ?
ਮੇਰੇ ਵਿਆਹ ਨੂੰ ਛੇ ਸਾਲ ਹੋ ਗਏ ਨੇ।
ਛੇ ਸਾਲ ਹੋ ਗਏ, ਤੇ ਹੁਣ ਅ, ਪਤੀ ਤੁਹਾਡੇ ਨਾਲ ਹੈ? ਉਹਨੂੰ ਪਤਾ ਇਸ ਗੱਲ ਦਾ?
ਨਹੀਂ ਨਹੀਂ, ਮੇਰਾ ਮੇਰਾ ਡਿਸਪਿਊਟ ਚੱਲ ਰਿਹਾ ਹਸਬੈਂਡ ਨਾਲ।
ਠੀਕ ਹੈ, ਕਿੰਨੇ ਬੱਚੇ ਨੇ ਜਾਂ ਕਿੰਨਾ ਸਮਾਂ ਹੋ ਗਿਆ ਵਿਆਹ ਨੂੰ?
ਬ ਵਿਆਹ ਨੂੰ ਛੇ ਸਾਲ।
ਤੇ ਕੋਈ ਬੇਬੀ ਵਗੈਰਾ?
ਨਹੀਂ, ਕੋਈ ਨਹੀਂ ਹੈ।
ਠੀਕ ਹੈ, ਤੇ ਹੁਣ ਤੁਸੀਂ ਇਨਸਾਫ ਚਾਹੁੰਦੇ?
ਹਾਂਜੀ।